ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਅੱਜ ਬਾਈ ਕੋਲੇ ਪੰਜ ਝੋਟੀਆਂ ਦਿਖਾ ਦਾਂਗੇ, ਇੱਕ ਤੋਕੜ ਗੱਬਣ ਬਹੁਤ ਕਮਾਲ ਦੀ, ਇੱਕ ਗੱਬਣ ਤੇ ਤਿੰਨ ਤਾਜ਼ੀਆਂ ਸੂਈਆਂ। ਇੱਕ ਗੱਲ ਹੋਰ ਦੱਸ ਦੇਣਾ, ਪਸ਼ੂ ਨੇ ਜਿਹੜੇ ਪਸ਼ੂ ਤਕਰੀਬਨ ਤਕਰੀਬਨ ਸਾਰੇ ਸੱਜਣੋ ਦੰਦਾਂ 'ਚ ਹੀ ਨੇ, ਤੇ ਬਾਕੀ ਪਸ਼ੂ ਬਾਈ ਹੋਰੀ ਲੈ ਕੇ ਆਉਂਦੇ ਆ ਹਰਿਆਣੇ 'ਚੋਂ। ਬਾਕੀ ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਉਹ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਆ, ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਿੰਦੇ ਆ। ਕੱਲੇ ਕੱਲੇ ਪਸ਼ੂ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਮਾਰ ਗੈਰੀ ਉਰਲੇ ਬੰਨੇ ਕੈਮਰਾ। ਹੋਰ ਕਾਲੇ ਕਿਵੇਂ ਆ?
ਵਧੀਆ GuRi, ਵਧੀਆ।
ਚੜ੍ਹਦੀ ਕਲਾ?
ਐਨ ਵੀਰੇ ਕਿਰਪਾ ਹੈ ਬਾਬੇ ਦੀ, ਐਨ ਵਧੀਆ ਚੱਲ ਰਿਹਾ।
ਚੱਲਦਾ ਕੰਮ ਲੋਟ ਆ। ਬਾਈ ਦਾ ਕੀ ਨਾਮ ਆ?
ਇਹਦਾ ਗੋਲਡੀ, ਇਹ ਆਪਣੇ ਨਾਲ ਹੁਣ ਰਿਹਾ ਗੁਰੂ ਨਾਲ ਹੀ ਆਪਣੀ।
ਗੋਲਡੀ, ਠੀਕ ਆ, ਚੇਲਾ ਤੇਰਾ।
ਹਾਂ ਹਾਂ।
ਠੀਕ ਆ ਗੱਲ। ਨੰਬਰ ਬੋਲ ਦੇ।
95920 99493।
ਹਾਂਜੀ, 95920 99493। ਚੱਲੂ ਗੋਲਡੀ, ਮਾਰੋ ਮਾਰ ਕੰਮ।
ਹੋਰ
ਪੂਰਾ। ਠੀਕ ਹੈ ਗੱਲ ਆ, ਬੰਦਾ ਤਿੱਖਾ ਨਾ।
ਐਨ ਤੇਜ਼ ਹੈ।
ਆ ਸ਼ੁਰੂਆਤ ਆ ਝੋਟੀ ਤੋਂ ਕਰਦੀ ਆ।
ਹਾਂ ਹਾਂ ਹਾਂ।
ਹੋ ਜਾ ਕਾਲੀ ਸਾਈਡ ਨੂੰ, ਲੈ ਤੋਰ ਦੇ ਖੋਲ ਕੇ ਕੇਰਾਂ ਤੋਰ ਕਾਲੀ। ਸੂਆ ਬਾਈ ਇਹਦਾ
ਦੂਜਾ ਸੂਆ ਵੀਰੇ, ਇੱਕ ਸਾਰੀ ਮਾਲ ਆਪਣਾ ਦੂਜੇ ਸੂਏ ਹੈ।
ਠੀਕ ਹੈ, ਸੂਆ ਦੂਜਾ ਤੇ ਥਣ ਲੇਵਾ ਬੜਾ ਕਮਾਲ ਦਾ ਰੱਖਦੀ ਆ ਨਾ।
ਹਾਂ, ਉਹ ਕੱਟੀ ਤੋਕੜ ਗੱਬਣ ਪਹਿਲਣਾ ਇਕੱਲੀ।
ਆ ਥਣ ਲੇਵਾ ਰੱਖਦੀ ਆ ਸੱਜਣੋਂ ਬੜਾ ਕਮਾਲ ਦਾ।
ਹਾਂ ਲੈ ਬਾਈ ਵੀਰੇ, ਦੁੱਧ ਵਾਲੀ ਮੈਂ ਤੈਨੂੰ ਪਹਿਲਾਂ ਵੀ ਕਹਿ ਦੀ ਕੈਮਰਾ ਆਉਣ ਤੋਂ ਪਹਿਲਾਂ ਵੀ ਜੇ ਕੋਈ ਮਿੱਤਰ ਸੱਜਣ ਤੇਰਾ ਆਪਦਾ ਹੈ ਤਾਂ ਦੁੱਧ ਵਾਲੀ ਬਰੀਡ ਹੈ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ, ਠੀਕ ਠੀਕ।
15 ਕਿਲੋ ਤੋਂ ਪੌਣੇ 15 ਦੀ ਗਾਰੰਟੀ ਹੋਊਗੀ।
ਕੱਦ ਵੀ ਚੰਗਾ।
17 18 ਕਿਲੋ ਦੁੱਧ ਦੇਣਾ ਝੋਟੀ ਨੇ ਮੈਲੇ ਮੂਲੇ ਲਾ ਕੇ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਤਾਂ ਬਈ 12 13 ਦਿਨ ਹੋਏ ਨੇ ਸਾਰੇ ਅੱਜ।
12-13 ਦਿਨ।
ਹਾਂ,
ਦੁੱਧ ਹਾਜ਼ਰ ਕਿੰਨਾ ਅੱਜ? ਬੋਝ ਕੇ ਤਿਲਕਣਾ ਉਧਰ ਥੱਲੀ ਲਿਆ।
ਤਿਲਕਦੀ ਥੋੜੀ, ਤਿਲਕਣਾ।
ਦੁੱਧ ਕਿੰਨਾ ਹਾਜ਼ਰ ਹੈ?
15 ਤੋਂ ਪੌਣੇ 15 ਦੀ ਵੀ ਓਟ ਹੈ ਆਪਣੀ, ਚਾਹੇ ਸਟਾਂਪ ਤੇ ਲਿਖਾ ਲੇ ਬੰਦਾ, ਜਿਵੇਂ ਮਰਜ਼ੀ ਚੋਈ ਜਾਵੇ।
15 ਕਿਲੋ, 15 ਤਿਆਰ।
ਐਨ ਤਿਆਰ ਵੀਰੇ, ਮਹਾ ਜਮੀ ਵੀ ਨਹੀਂ, 17 18 ਦੇ ਖੜੂਗੀ ਜਾ ਕੇ।
ਦੇਖ ਲਾ।
ਮੈਲਾ ਮੂਲਾ ਚੱਲ ਕੇ ਝੋਟੀ ਨੇ ਕੈਮਰਾ ਮਾਰ ਕੇ ਮਾੜੇ ਥਣਾ ਥਣਾ ਤੇ ਉਹ ਗਹਿਰੀ।
ਠੀਕ ਹੈ। ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਵੀਰੇ।
ਆ ਨਾਲ ਆ ਗਿਆ ਸੱਜਣੋ ਕੱਟਾ।
ਗਹਿਰੀ ਮੈਂ ਰੋਕਦਾ ਝੋਟੀ ਨੂੰ ਕਈ ਵਾਰ ਨਾ, ਪਤਾ ਕੀ ਹੈ, ਬਾਲੇ ਅਗਲਾ ਕਹਿੰਦਾ ਵੀ ਥਣ ਨਹੀਂ ਪਤਾ।
ਠੀਕ ਹੈ,
ਆ ਦੇਖੀ ਪੂਰੀ, ਰੁਕ ਜਾ ਯਾਰ, ਖੜ ਜਾ
ਇਹ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਇਹ ਰੋਕ ਲਾ ਬਸ, ਇੱਥੋਂ ਕਰਾ ਦੇ ਗਰੀ ਚੈੱਕ। ਤੇ ਬਾਕੀ ਥਣ ਲੇਵੇ ਦੀ ਕਰਾ ਦੇ, ਆਲੇ ਦੁਆਲੇ ਹਰੇਕ ਪੱਖ ਤੋਂ ਦਿਖਾ ਦੇ। ਤੇ ਫਿੱਟ ਫਿੱਟ ਜੀ ਝੋਟੀ ਆ ਗਈ, ਓਵਰ ਮੋਟੀ ਨਹੀਂ ਆ।
ਵੀਰੇ, ਜਮੀ ਮੋਟਾ ਫੈਂਟ ਵਾਲਾ ਕੰਮ ਨਹੀਂ ਹੈਗਾ।
ਉਹ ਜਿਵੇਂ ਗਰੀ ਕੱਲ ਧਨੌਲੇ ਵਾਲੇ ਮੇਲੇ ਦੇ ਹਰਿਆਣੇ ਵਾਲੇ ਗੱਲ ਕਰਦੇ ਤੇ ਕਹਿੰਦੇ ਵੀ ਮੋਟੀ ਨਹੀਂ ਹੋਣੀ ਚਾਹੀਦੀ ਮੱਝ, ਫਿੱਟ ਫਿੱਟ ਬਾਡੀ ਦੀ ਹੋਵੇ ਜਿਹੜੀ ਨੇ ਦੁੱਧ ਪਾਉਣਾ।
ਹਾਂ ਹਾਂ, ਫਿੱਟ ਫਿੱਟ ਬਾਡੀ ਦੀ ਹੋਵੇ ਮੱਝ,
ਤੇ ਬਾਕੀ ਇੱਕ ਬੇਨਤੀ ਹੋਰ ਆ ਵੀ ਮੇਲੇ ਤੇ ਦਰਸ਼ਕਾਂ ਦੀ ਵੀ ਵੱਧ ਤੋਂ ਵੱਧ ਲੋੜ ਆ ਧਨੌਲੇ ਵਾਲੇ ਤੇ। 1 ਤਰੀਕ ਦਾ ਮੇਲਾ ਤੇ ਥੋੜਾ ਗਿੱਲੇ ਕਰਕੇ ਤਿਲਕਦੇ ਆ ਮੈਡਮ ਆ, ਬੰਦੇ ਕੋਈ ਗੱਲ ਨਹੀਂ।
ਤਿਲਕਦੀ ਹੈ। ਹਾਂ, ਥੋੜਾ ਜਿਹਾ
ਤੇ ਪਾਣੀ ਬਾਈ ਨੇ ਡੋਲਤਾ ਥੋੜਾ ਜਿਹਾ, ਉਹਦੇ ਕਰਕੇ ਸਮੱਸਿਆ ਹੋ ਗਈ। ਤੇ ਦੁੱਧ ਇਹਦੇ ਕੋਲੇ ਹਾਜ਼ਰ ਆ ਗਿਆ ਸੱਜਣੋ 15 ਲੀਟਰ ਤਿਆਰ, ਡੰਗ ਦੋ ਡੰਗ ਚਾਰ ਡੰਗ ਚੋਣ ਵਾਲਾ।
ਬਾਕੀ ਚੋਣ ਮੋਟਾ ਮਿਲੂਗਾ ਨਾ, ਜਿਵੇਂ ਮਰਜ਼ੀ ਚੋਲੇ ਬੰਦਾ ਯਾਰ, ਚਾਹੇ ਸਟਾਂਪ ਤੇ ਲਿਖਾ ਲੇ।
ਬੱਚਾ ਕੀ ਆ ਗਿਆ ਨਾਲ?
ਕੱਟਾ ਹੈ ਮਗਰ, ਸੂਆ ਦੂਜਾ ਰੀਜਨਲ ਵਾਲੇ ਛਿੱਗੀ ਹੈ ਦੰਦਾਂ ਦੀ,
ਨਾਲ ਆ ਗਿਆ ਕੱਟਾ। ਹੋ ਜਾ ਬੰਨੇ। ਦੰਦਾਂ 'ਚ 6 ਦੰਦ, 15 ਕਿਲੋ ਦੁੱਧ ਆ ਗਿਆ ਗਹਿਰੀ ਇਹਦੇ ਕੋਲੇ ਤਿਆਰ ਹੋਏ। ਨਾਲ ਆ ਗਿਆ ਮੇਲ ਕਾਫ। ਮੈਲੇ ਤਾਂ ਨਹੀਂ ਲੱਗੀ?
ਮੈਂ ਨਹੀਂ ਲੱਗੀ ਵੀਰੇ। ਬੱਚੇ ਦੇ ਵੀ ਕੈਮਰਾ ਮਾਰਾ ਦੇ, ਜੇ ਕਿਸੇ ਕੋਈ ਮਿੱਤਰ ਬੈਲੀ ਨਾ ਬਰੀਡ ਬਰੂਡ ਵਾਲਾ ਬੱਚਾ ਬੁੱਚਾ ਵੀ ਤਿਆਰ ਕਰਨਾ ਹੋਵੇ ਤੇ ਕੱਟਾ ਦੇਖੀ, ਉੱਠਾ ਦੇ ਕੱਟੇ ਦਾ।
ਠੀਕ ਠੀਕ ਹੈ ਗੱਲ ਆ।
ਹਾਂ, ਹੁਣ ਮੈਂ ਜਿਹਨੂੰ ਇਹਨੂੰ ਜੇ ਕਹਿਦਾ ਵੀ ਫਲਾਣੇ ਟੀਕੇ ਦਾ, ਫਲਾਣੇ ਟੀਕੇ ਦਾ, ਉਹ ਆਪਾਂ ਤੈਨੂੰ ਫਾਇਦਾ ਨਹੀਂ ਹੈਗਾ।
ਮੈਲੇ ਉਹਦਾ ਫਾਇਦਾ ਹੈ ਆ। ਮੈਲੇ ਅਜੇ ਝੋਟੀ ਲੱਗੀ ਨਹੀਂ, 6 ਦੰਦ, 15 ਕਿਲੋ ਤਿਆਰ।
ਬਾਕੀ ਚਵਾਈ 6 ਦੰਦ। ਹਾਂ, ਬਾਕੀ 1,45,000 ਰੁਪਏ ਮਾਫੀ ਕਰ ਦਾਂਗੇ।
ਪੈਸੇ ਮਾਫੀ ਖਿੱਚਵੇਂ ਜੀ ਰੱਖੀ ਕੰਮ ਜਮੀ।
40 ਝੋਟੀ ਦੇ ਦਾਂਗੇ ਬਾਈ ਯਾਰ।
ਜਮੀ ਫਿਕਸ ਜੀ?
ਹਾਂ।
ਆ ਜਾ ਗਰੀ, ਹੁਣ ਆ ਜਾ ਫਿਰ 2 ਨੰਬਰ ਵਾਲੀ ਤੇ ਕੰਮ ਫਿਕਸ ਫਿਕਸ ਹੀ ਕਰਾ ਕੇ ਜਾਵਾਂਗੇ। ਨਸਲ ਨੂੰ ਸਲੈਜ ਵੀ ਬਾਹਲੀ ਆ, ਪੂੰਛ ਪਾਂਛ ਦੀ ਬਾਹਲੀ ਬਰੀਕ ਆ।
ਵੀਰੇ ਜਮੀ ਪਤਲੀ ਅਗਲਾ ਉਹ ਮੈਂ ਨਾ ਤੈਨੂੰ ਤੈਂ ਕਹਿਤਾ ਗੁਰੀ, ਮੈਂ ਫੜਨ ਲੱਗਿਆ ਦੇ ਲਈ ਪੂੰਛ।
ਤੇ ਇੱਥੋਂ ਦਿਖਾ, ਇਹ ਇੱਥੋਂ ਕਰਾ ਦੇ ਅਡਰ ਕੁਆਲਿਟੀ ਚੈੱਕ। ਤੇ ਹੁਣ ਮਾਰਦੇ ਗਰੀ, ਇੱਥੋਂ ਮਾਰਦੇ ਫੇਸ ਤੇ ਕੈਮਰਾ, ਇੱਥੋਂ ਮਾਰਦੇ ਫੇਸ ਕੁਆਲਿਟੀ ਤੇ ਕੈਮਰਾ।
ਬੱਚਾ ਖੜਾ ਕਰ ਓਏ।
ਇਹਦਾ ਸੂਆ ਕਿਆ ਇੱਕ ਦਿਨ ਦਾ?
ਦੂਜਾ ਵੀਰੇ ਸੂਆ, ਸੂਏ ਨੂੰ ਹਲੇ ਤੀਜੇ ਚੌਥੇ ਦਿਨ ਹੋਇਆ। ਬੱਚੇ ਦੇ ਕੈਮਰਾ ਮਾਰਦੇ ਬਾਈ, ਬੱਚੇ ਦੇ ਬੱਚੇ ਨਾੜੂਆ ਨਾਲੇ ਹਲੇ ਕੱਟੀ ਹੈ।
ਆ ਕੱਚੇ ਨੇ ਪੈਰ ਬੱਚੇ ਦੇ ਨਾ, ਨਾਲ ਕੱਟੀ ਆ, ਆ ਨਾਲ ਇਹਦੇ ਕੱਟੀ ਆ ਗਈ ਹੈ ਨਾ। ਸੂਆ ਦੂਜਾ,
ਆਹ ਦੇਖ ਲੈ, ਅਜੇ ਮਤਲਬ ਕਿ ਨਾੜੂਆ ਵੀ ਕਈ ਵਾਰ ਅਗਲਾ ਕਹਿੰਦਾ ਵੀ ਨਾੜੂਆ ਜਮੀ। ਆ ਦੇਖੀ ਪੈਰਾਂ ਦੇ ਮਾਰੀ ਕੈਮਰਾ, ਜਮੀ ਕੱਚੇ ਪੈਰ ਨੇ ਹਲੇ।
ਪਰੇਸ਼ਾਨ ਨਾ ਕਰ, ਤੋਰ ਖੋਲ ਕੇ। ਸੂਆ ਦੂਜਾ, ਸਿੰਗ ਜਮਾ ਬੰਦ, ਜਾਤ ਨਸਲ ਉਹਦੇ ਨਾਲੋਂ ਵੀ ਦੋ ਰੱਤੀ ਜ਼ਿਆਦਾ ਹੀ ਕਹਿ ਸਕਦੇ ਹਾਂ ਇਹਨੂੰ ਆਪਾਂ। ਤੋਰ ਦੇ ਇਹਨੂੰ, ਤੋਰ ਗੋਲਟੀ, ਤੇਰੀ ਟ੍ਰੇਨਿੰਗ ਤੇਰੀ ਫੇਰ ਹੀ ਸ਼ੁਰੂ ਹੋਊਗੀ।
ਇਹਨੂੰ ਟ੍ਰੇਨਿੰਗ ਤੇਰੀ ਇਹਨੂੰ ਦੇ ਰਹੇ ਹਾਂ। ਹਾਂ, ਐ ਲੈ ਕੇ ਲੈ ਜਾ ਹੈ ਜੀ।
ਇਹਦਾ ਸੂਆ ਕਿੰਨੇ ਦਿਨ ਦਾ? ਇਹਦਾ ਸੂਆ
ਇਹਦਾ ਸੂਆ ਦੂਜਾ ਵੀਰੇ, ਇਹ ਵੀ ਛਿੱਗੀ ਹੈ ਮੂੰਹੋਂ।
6 ਦੰਦ।
ਹਾਂ, ਇਹਨੂੰ 3 ਦਿਨ ਹੋਏ ਨੇ ਵੀਰੇ ਹਲੇ, ਬੋਲੀ ਖਾਲੀ ਕਰਕੇ ਪਾਈ ਜਾਣਗੇ।
ਕਿੰਨੇ ਦਿਨ ਦੀ ਸੂਈ? 3 ਦਿਨ। ਨਾਲ ਆ ਗਈ ਕੱਟੀ, ਸਿੰਗ ਸੁੰਗ ਆ ਗਿਆ ਬੰਦ ਹਨਾ,
12-13 ਕਿਲੋ ਤੋਂ ਬੋਲਾ ਤੋਂ ਸਟਾਰਟ ਹੋਈ ਹੈ। ਵੱਡੀ ਬਹੁਤ ਹੈ ਬਾਈ ਯਾਰ।
ਆ ਗਈ ਫੁੱਲ ਵੱਡੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਉੱਪਰ ਚੜ੍ਹਦਾ, ਉੱਪਰ ਚੜ੍ਹ ਕੇ ਅੱਗੇ ਜਾ ਕੇ ਮੋੜੀ, ਅੱਗੇ ਕਰ ਲੈ ਐ
ਤੇ ਮੇਨ ਗੱਲ ਆ ਜਿਹੜੀ ਅਡਰ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ। ਤੇ ਆ ਗਈ ਇਹ ਵੀ ਫਿੱਟ ਫਿੱਟ ਜੀ। ਕੇਰਾਂ ਗੋਲਟੀ ਹੋਰ ਲਿਆ ਥੱਲੇ ਨੂੰ, ਲਿਆ ਲਿਆ।
ਉਰਾ ਹੋਰ ਕਮਾ ਲੈ ਕੇਰਾ।
ਕਿੰਨੇ ਬੋਲੇ ਤੋਂ ਉੱਠੀ ਐ?
ਚਵਾ ਬੜਾ ਵਧੀਆ ਯਾਰ ਹੈ ਬਾਈ।
ਕਿੰਨਾ ਬੋਲਾ
12-13 ਕਿਲੋ ਸਟਾਰਟ ਹੋਈ ਹੈ ਬਾਈ, 17-18 ਕਿਲੋ ਦੁੱਧ ਕੱਢਣਾ ਝੋਟੀ ਨੇ।
ਹੈਗਾ ਆ? ਤੂੰ ਤੋਰ ਫੜ ਕੇ ਮੜੀ।
ਹਾਂ, ਮੈਨੂੰ ਹੁਣ ਆ ਦੇ ਇੱਥੋਂ ਦੇਖੀ ਕਮਾ।
12-13 ਕਿਲੋ ਅੱਜ ਹਾਜ਼ਰ ਹੈ।
ਆ ਜਾ ਓਏ, ਆ ਜਾ।
ਹਲੇ ਝੋਟੀ ਚੰਗੀ ਆ ਹਨਾ, ਜੇ ਕਿਸੇ ਸੱਜਣ ਨੇ ਕਹਿ ਲਈਏ ਬਰੀਡ ਤੇ ਕੰਮ ਕਰਨਾ ਅਸਲ ਤੇ।
ਵੀਰੇ ਸਾਰੀ ਚੰਗੀ ਹੈ, ਬਰੀਕੀ ਵਾਲੀ ਹੈ।
ਛੱਡ ਦੇ ਗੋਲਟੀ 2 ਮਿੰਟ, ਇਹ ਇੱਥੋਂ ਦਿਖਾ ਦੀ ਗੈਰੀ।
ਆ ਦੇ ਇੱਥੋਂ ਐ ਕਮਾ ਲੈ ਕਰਾ।
ਲੰਬੀ ਵੀ ਫੁੱਲ ਆ ਤੇ ਕੱਦ ਵੀ ਚੰਗਾ ਤੇ ਦੰਦਾਂ 'ਚ ਵੀ 6 ਦੰਦ ਤੇ ਸਿੰਗ ਵੀ ਜਮਾ ਬੰਦ ਆ ਗਿਆ ਹਨਾ।
ਸਿੰਗੀ ਬੜੀ ਪਿਆਰੀ ਹੈ ਯਾਰ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ,
ਬਾਕੀ ਕੱਦ ਵੀ ਦੇਖ ਕਿੱਡਾ ਝੋਟੀ ਲੰਬੀ ਉੱਚੀ ਯਾਰ। ਬਾਕੀ ਇੱਕ ਦਿਨ ਹੋਰ ਸਾ ਗੁਰੀ, ਹਰੇਕ ਬੰਦਾ ਆਪਾਂ ਕਿਸੇ ਦਾ ਉਹ ਨਹੀਂ ਕਰਦੇ, ਪੂੰਛ ਫੜ ਕੇ ਅਗਲਾ ਗੰਢ ਦੇ ਕੇ ਕਹਿੰਦਾ ਦੇਖੀ ਅੱਜ ਦੀ ਦਹੀਂ ਦੇਖੀ ਪੂੰਛ, ਆਹ ਚੀਜ਼ਾਂ ਨੇ ਅਗਲਾ ਹੈ।
ਉੱਚੀ ਫੁੱਲ ਆ ਗਈ। ਹਾਂਜੀ ਠੀਕ ਆ, ਠੀਕ ਠੀਕ ਆ ਗੱਲ ਆ। ਲੈ ਚੱਲ ਕਮਾ ਕੇ। ਕਿੰਨਾ ਦੁੱਧ ਪਾਊ ਪੀਕ ਲੈਵਲ ਤੇ?
ਦੁੱਧ ਯਾਰ 17-18 ਕਿਲੋ ਪਾਣਾ ਜੀ ਝੋਟੀ ਮੇਰਾ।
17-18।
ਹਾਂ, 12-13 ਤੋਂ ਬੋਲਾ ਸਟਾਰਟ ਹੋਈ ਹੈ ਬਾਈ।
ਅੱਜ 12 ਕਿਲੋ ਬੌਲਾ
ਬੱਚੇ ਦੇ ਮਾਰਦੇ ਕੈਮਰਾ ਇੱਕ ਵਾਰੀ।
ਤੀਜੇ ਦਿਨ, ਨਾਲ ਕੱਟੀ ਤੇ ਨਾੜੂਆ ਵੀ ਨਾਲ ਹੀ ਆ ਨਾ।
ਹਾਂ ਹਾਂ,
ਤੇ ਇੱਕ ਗੱਲ ਹੋਰ ਦੱਸਦਾ ਨਾ, ਪਸ਼ੂ ਬਾਈ ਕੋਲ ਸਾਫ ਸੁਥਰੇ ਆਉਂਦੇ ਆ, ਨਸਲ ਵਾਲੇ, ਚੰਗੀ ਕੁਆਲਿਟੀ ਵਾਲੇ। ਤੇ ਕੱਟੀ ਦਾ ਨਾੜੂਆ ਗਰੀ ਕੇਰਾਂ ਹੋਰ ਦਿਖਾ। ਕਿੰਨੇ ਪੈਸੇ ਕਾਲੇ?
ਹੈਲੋ, ਹਾਂ ਬਾਈ, ਇਹਦਾ 1.40 ਲੈ ਲਾਂਗੇ ਯਾਰ।
ਕਿੰਨੇ ਰੁਪਈਏ? ਪੈਸੇ ਕਿੰਨੇ? ਫੋਨ ਦੀ ਭੁਲੇਖੇ ਪਈ ਜਾਂਦੇ ਹਨਾ, ਹੈਲੋ ਹੈਲੋ ਕਰੀ ਜਾਂਦਾ।
ਹਾਂ ਥੋੜਾ ਜਿਹਾ ਮੈਂ ਹਾਂ ਇਹ ਤਾਂ ਗੱਲ ਤੇਰੀ ਸਹੀ ਹੈ।
1,40,000 ਰੁਪਈਆ ਬਾਈ ਕਹਿੰਦਾ ਇਹਦਾ ਲੈਣਾ, 1.40 ਘਰੀ ਲੈਣਾ ਨਾਲ ਵਾਲੀ ਦਾ।
ਹਾਂ
ਦੋਨੇ ਹੈਗੀਆਂ ਨੇ ਬਾਈ ਕਹਿੰਦਾ 16 16 17 17 ਕਿਲੋ ਵਾਲੀਆਂ। ਤੇ ਜੋੜੇ ਚੋਂ ਕਾਲੇ ਕੋਈ ਕੰਸੈਸ਼ਨ ਇਹ ਚੋਂ ਫਿਰ
ਇਹਦੇ ਚੋਂ
ਆ ਜੋੜੇ ਚੋਂ 1 ਨੰਬਰ ਤੇ 2 ਨੰਬਰ ਹੈ ਜਮੇ ਸਿਰੇ ਲੱਗ ਰਿਹਾ ਕੰਮ, ਸਿਰੇ ਲੱਗ ਰਿਹਾ ਕੰਮ ਜਮੇ।
ਨਾ, ਇਹ ਚੋਂ ਬਾਈ ਕੁਛ ਨਹੀਂ ਹੋਣਾ, ਬਸ ਐ ਛੋੜ ਛੱਪੀ ਕਰਾਂਗੇ ਆਪਾਂ। ਖਿੱਚ ਕੇ ਰੇਟ ਪਾਏ ਨੇ। ਇੱਕ ਦਿਨ ਹੋਰ ਸਾ ਬਾਈ ਯਾਰ, ਦੋਏ ਝੋਟੀਆਂ ਦੇ ਕੈਮਰਾ ਮਾਰ ਕੇ ਦੇਖ ਲੈ, ਕੋਈ ਪਿੱਛੋਂ ਅੱਗੋਂ ਕਿਸੇ ਪਾਸੋਂ ਨਹੀਂ, ਕੋਈ ਮੋਟੀਆਂ ਹੋਣ, ਦੁੱਧ ਵਾਲੀਆਂ ਝੋਟੀਆਂ ਨੇ ਦੋਨੇ, ਕੱਦ ਕਾਠ ਗਣੀ ਸਿੰਗ ਗਣੀਓ।
ਠੀਕ ਆ, ਹਾਂਜੀ ਨਾ, ਕਾਸਰ ਕੋਈ ਨਹੀਂ।
ਜੇ ਕਿਤੇ ਆਪਾਂ ਮੰਡੀ ਮੇਲੇ ਹੀ ਪਾ ਲਈਏ ਦੋ ਦੋ ਮੰਗਾਂਗੇ, ਔਰ ਹੋਰ ਬੰਦੇ ਕੋਲ ਤਾਂ ਵੀ ਦੋ ਦੋ ਮੰਗਾਂਗੇ।
ਠੀਕ ਹੈ।
ਆਪਾਂ ਉਹ ਕੰਮ ਨਹੀਂ ਕਰਿਆ, 1.40 40 ਦੇਣੀਆਂ ਨੇ ਬਸ, ਉਹ ਫਿਕਸ ਰੇਟ ਹੈ ਆਪਣਾ।
1.40 40 ਦੀਆਂ ਇਹ ਹੋ ਜਾਣਗੀਆਂ। ਆ ਜਾ ਫਿਰ ਗਰੀ, ਹੁਣ ਆ ਜਾ ਅਗਲੇ ਨੰਬਰ ਤੇ। ਫਿਰ ਤੂੰ ਕਹੇਗਾ ਪੂਛ ਇਹਦੀ ਵੀ ਬਾਹਲੀ ਬਰੀਕ ਹੈ।
ਵੀਰੇ ਸਾਲੀਏ ਇਹ ਵੀ, ਇਹਦੀ ਵੀ 17 ਦੀ ਓਟ ਤੇ ਭੇਜ ਦੂੰਗਾ ਮੈਂ।
ਹੈਂ,
ਜਿਹੜੀ ਝੋਟੀ ਯਾਰ ਤੇ ਤੀਜੇ ਦਿਨ 12 13 ਤੇ ਪਹੁੰਚ ਜੇ।
ਇਹਦਾ ਰੰਗ ਰੁੰਗ ਬੜਾ ਗਹਿਰਾ ਯਾਰ ਹਨਾ।
ਰੰਗ ਬਾਹਲਾ ਜਾਮਣ ਵਰਗਾ ਰੰਗ ਪਿਆ, ਥਣ ਬਾਹਲਾ ਸੋਹਣਾ ਲੱਗਿਆ, ਚਬਾਈ ਬਹੁਤ ਮੋਟੀ, ਕੱਟੇ ਕੱਟਾ ਇਹਦੇ ਨਾਲ ਵੀਰੇ ਕੱਟਾ।
ਇਹਦੇ ਨਾਲ ਬੱਚਾ ਕੀ ਆ ਗਿਆ? ਇਹਦੇ ਨਾਲ ਆ ਗਿਆ ਮੇਲ ਕਾਫ, ਇਹ ਵੀ ਬਿਲਕੁਲ ਤਾਜ਼ੀ ਲੱਗਦੀ ਹੈ।
ਵੀਰੇ 3 ਦਿਨ ਹੋਏ ਨੇ ਹਲੇ, ਬੱਚਾ ਕੋਈ ਨਹੀਂ ਖੜਾ ਹੁੰਦਾ ਸਮਾਰ ਕੇ ਤੋਰ ਦੇ ਨੂੰ।
ਤੋਰ ਗੋਲਟੀ ਫਿਰ ਓਏ। ਹਾਈਟ ਇਹਦੀ ਆ ਗਈ ਮੀਡੀਅਮ ਹਨਾ, ਹਾਈਟ ਆ ਗਈ ਮੀਡੀਅਮ, ਨਾ ਹੀ ਬਾਹਲੀ ਛੋਟੀ ਆ ਨਾ ਹੀ ਬਾਹਲੀ ਵੱਡੀ ਆ, ਦਰਮਿਆਨੀ ਹਾਈਟ ਚ ਆ ਗਈ, ਪਰ ਨਸਲ ਨੁਸਲ ਵਾਲੀ ਆ ਕੱਟੀ ਚ।
ਉਹ ਇੱਕ ਦਿਨ ਦੱਸਦਾ ਮੈਂ, ਜਿਹੜੀ ਆ ਪੁੱਠਾ ਪੱਠਾ ਝੋਟੀ ਦਾ, ਮਤਲਬ ਕਿ ਥੱਲੋਂ ਥਣ ਥਣ ਬਾਹਲਾ ਕਮਾਲ ਦਾ।
ਇਹ ਦੰਦਾਂ 'ਚ ਕਿਵੇਂ ਕਾਲੇ?
ਛਿੱਗੀ ਹੈ ਵੀਰੇ ਵੀ।
ਇਹ ਵੀ 6 ਦੰਦ ਆ, ਸੂਆ ਦੂਜਾ।
ਹਾਂ, ਦੂਜਾ ਸਾਰੀ ਤੈਨੂੰ ਦੱਸਿਆ ਵੀ ਦੂਜੇ ਨੇ ਇਹਦੀ ਤਾਂ ਜਮੀ ਵੀ ਨਹੀਂ ਵੀਰੇ, ਦੂਜੇ ਦੰਦਾਂ ਆਪਾਂ ਉਹ ਚੀਜ਼ ਨਹੀਂ ਹੋਊਗੀ ਜਿਹੜੀ ਦੁੱਗੀ ਹੋਈ ਆ, ਆਪਾਂ ਦੁੱਗੀ ਦੱਸੀ ਹੈ।
ਕਿਤੇ ਭਰਾ ਕਮੈਂਟ ਨਾ ਕਰੀ ਜਾਣ ਵੀ ਹਰੇਕ ਨੂੰ ਕਾਲਾ 6 ਦੰਦ ਕਹਿੰਦਾ। ਠੀਕ ਆ ਗੱਲ,
ਦੁੱਧ ਜਿਹੜੀ 10 ਵਾਲੀ ਹੈ 10 ਦੱਸਾਂਗੇ, ਜਿਹੜੀ 8 ਵਾਲੀ 8 ਦੱਸਾਂਗੇ।
ਠੀਕ ਹੈ, ਠੀਕ ਹੈ ਗੱਲ,
ਹੁਣ ਉਹ ਝੋਟੀ ਥੱਲੇ ਇਹਨੂੰ ਵੀ ਮੈਂ ਕਹਿੰਦਾ 15 ਤਿਆਰ ਹੈ, ਹਾਲੇ ਸੂਈ ਤਾਂ ਪਰਸੋਂ ਹੈ।
ਠੀਕ ਹੈ, ਠੀਕ ਹੈ। ਸੂਈ ਇਹ ਵੀ ਪਰਸੋਂ ਹੀ ਹੈ।
ਹਾਂ
ਇਹਦੇ ਨਾਲ ਆ ਗਿਆ ਮੇਲ ਕਾਫ, ਪਰ ਰੰਗ ਰੁੰਗ ਇਹਦਾ ਕਹਿ ਸਕਦੇ ਆ ਬਾਹਲਾ ਚੰਗਾ ਯਾਰ ਉਹਨਾਂ ਨਾਲੋਂ ਵੀ।
ਲੈ ਆ ਗੁਰੀ ਗੋਲਡੀ
ਚਵਾਈ ਦੀ ਕਿਵੇਂ ਆ?
ਬਾਈ, ਜਿਵੇਂ ਜਿਹੋ ਜਿਹਾ ਥਣ ਲੱਗਿਆ, ਜੇ ਥੋੜਾ ਜਿਹਾ ਬੀੜੀ ਤਾਂ ਹੋ ਜੂ 2 ਮਿੰਟ ਦੀ ਲੰਬੀ, ਕੱਲੇ ਕੱਲੇ ਦੇ ਬੱਚਾ ਲਾ ਕੇ ਦਿਖਾ ਦੇਣਾ।
ਠੀਕ ਹੈ, ਚਲੋ ਉਹ ਤਾਂ ਕੋਈ ਗੱਲ ਨਹੀਂ, ਫਿਰ ਥੋੜਾ ਲੰਬਾ ਹੋ ਜਾਂਦਾ ਕੰਮ।
ਲੰਬੇ ਕੋਈ ਥਣ ਪਤਾ ਲੱਗ ਜਾਂਦਾ ਇਹਨਾਂ ਨਾਲ।
ਕਿੰਨਾ ਹਾਜ਼ਰ ਹੈ
ਬੋਰਾ 12 ਤੋਂ ਸਟਾਰਟ ਹੋਇਆ ਬਾਈ ਹੁਣ ਐਨ ਜਮੀ 11:45 ਦੀ ਵੀ ਓਟ ਹੋ ਗਈ ਆਪਣੀ ਅੱਜ ਦੀ ਘੜੀ।
ਇਹ ਛੋਟੀ ਹੈ? ਆ ਝੋਟੀ ਆ ਬਾਂਦੇ ਬਾਂਦੇ ਗੋਲਟੀ, ਝੋਟੀ ਮੀਡੀਅਮ ਜੀ ਲੱਗਦੀ ਆ ਯਾਰ, ਪਰ ਉਹ ਰੰਗ ਰੁੰਗ ਜਾਤ ਜੂਤ ਬੜੀ ਚੰਗੀ ਆ ਨਾ।
ਅਗਲਾ ਚਾਹੇ 15 ਪਾ ਲੇ ਆਪਣੇ ਘਰੇ, ਚਾਹੇ 16 ਪਾ ਲੇ। ਵੀਰੇ ਕੁਆਲਿਟੀ ਵਾਲੀ ਝੋਟੀ ਹੈ ਗੁਰੀ।
ਇਹ ਇੱਥੋਂ ਦਿਖਾ ਕਰੀ ਕੁਆਲਿਟੀ ਕਵੋਲਟੀ ਇਹਦੀ। ਕਿੰਨਾ ਕੁ ਦੁੱਧ ਪਾ ਦੂਗੀ?
ਵੀਰੇ ਮੈਂ ਤਾਂ ਮੇਰੇ ਆਪਣੇ ਅੱਖਾਂ 'ਚ ਯਾਰ ਮੈਨੂੰ 15 ਕਿਲੋ ਦੀ ਥਾਪਣਾ ਦੇ ਕੇ ਭੇਜ ਦੂੰਗਾ ਝੋਟੀ।
15 ਕੁ।
ਹਾਂ,
ਕਿੰਨੇ ਪੈਸੇ ਲੈ ਲੇਗਾ ਫਿਰ?
ਇਹਦਾ ਜਮੀ ਜੈਸ ਨੂੰ 1.25 ਲੱਖ ਰੁਪਏ ਲੈ ਲਾਂਗੇ।
1 ਲੱਖ ਤੇ 25 ਸਿਰਫ।
ਹਾਂ ਬਸ ਸਿਰਫ
ਅੱਜ ਬੋਲਾ ਕਿੰਨਾ ਦਿਖਾ ਦੇਗਾ?
ਬੋਲਾ ਅੱਜ 12 ਕਿਲੋ ਦਿਖਾ ਦੂੰਗਾ, ਜਿਵੇਂ ਮਰਜ਼ੀ ਬੰਦਾ ਕੋਈ ਵੀ ਆ ਜਾਏ ਆਪਣੇ ਕੋਲ।
ਹੈ ਦੇਖ ਲਾ, 9-10 ਵਾਲਾ ਕੇਸ ਨਾ ਹੋ ਜੇ।
ਮਹਾ ਜਮੀ ਵੀ ਨਹੀਂ ਐਨ ਗਰੰਟੀ ਵਾਲਾ ਹੋਊਗਾ, ਗਰੰਟੀ ਵਾਲਾ ਕੰਮ ਹੋਊਗਾ।
ਹੈ ਆ ਜਾ ਉਰਲੇ ਬੰਨੇ, 9-10 ਵਾਲਾ ਕੰਮ ਨਾ ਹੋ ਜੇ।
ਮਹਾ ਆਪਣੇ ਕੋਲੇ ਜੇ 10 ਵਾਲੀ ਹੈ ਪਹਿਲਾਂ ਨਾ ਕੱਟੀ, ਆਪਾਂ 10 ਕਹਿ ਕੇ ਭੇਜੀਆਂ ਨੇ।
ਠੀਕ ਹੈ, ਹੋ ਜੂ 12।
ਉਹ ਦੇਖ ਪਹਿਲਾਂ ਵੀ 12 ਤਾਂ ਅੱਜ ਹੋਊਗਾ ਤਿਆਰ, 15 16 ਤੇ ਖੜੂਗੀ। ਬੱਚੇ ਦਾ ਕੈਮਰਾ ਮਾਰਦੇ, 3 ਦਿਨ ਹੋਏ ਨੇ ਅੱਜ ਹਲੇ, ਬੱਚਾ ਖੜਨ ਵੀ ਲੱਗਿਆ ਸਮਾਰ ਕੇ।
ਠੀਕ ਹੈ, ਠੀਕ ਹੈ ਗੱਲ, ਕਰਾ ਦੇ ਚੈੱਕ।
ਉਹ ਦੇਖ ਲੈ ਲੈ ਦੇਖ ਲੈ, ਆਹ ਚੀਜ਼ ਨਹੀਂ ਹੈਗੀ ਆਪਣੇ ਕੋਲੇ।
ਠੀਕ ਹੈ ਗੱਲ। 1 ਲੱਖ ਤੇ 25,000 ਇਹਦਾ ਲੈ ਲਾਂਗੇ।
ਲੈ ਬੱਚਾ ਨਹੀਂ ਹਲੇ ਸਮਾਰ ਕੇ। ਹਾਂ
ਤੇ ਹੁਣ ਆ ਜਾ ਫਿਰ ਕਰੀ ਅਗਲੇ ਨੰਬਰ ਤੇ। ਆ ਗੱਭਣ ਲੱਗਦੀ ਆ ਨਾ,
ਇਹ ਲੈ ਤੋਰ ਕੱਢ ਕੇ ਗੱਬਣਾ ਕੱਟੀ ਵਾਲੇ ਲੈਂਦੀ ਆ ਬਾਈ, ਲੈ ਲੂ ਥੱਲੋਂ ਬਾਲੀ ਆ, ਕੋਈ ਨਾ ਬੈਠੇ ਰਹਿੰਦੇ ਨੂੰ ਤਾਂ ਬਹਿ ਜਾਂਦੇ
ਲੇਵਾ ਬਣਾ ਦੂ ਐਨ ਪੂਰਾ ਜਿਵੇਂ ਕਹਿ ਲਈਏ
ਬਾਈ। ਹਲ ਤਾਂ ਲੇਵਾ ਇਹ ਸੂਣ ਦਾ ਪਤੀ ਨਹੀਂ ਹੈਗਾ ਯਾਰ ਇਹਨੂੰ, ਪਤੀ ਨਹੀਂ ਬਾਈ ਸੂਣ ਦਾ ਹਲ ਤਾਂ ਬੂੰਦ ਬੂੰਦ ਆਈ ਹੈ ਚੇਪੇ ਦੀ,
ਹੈ, ਐਨ ਬਣਾ ਦੂ ਸ਼ੂ ਤੱਕ। ਆ ਲੈ ਚੱਲ ਇਹਨੂੰ।
ਬੋਚ ਕੇ ਤੋਰੀ ਉਧਰ ਦੀਆਂ
ਥਣ ਬੜਾ ਸੋਹਣਾ ਲੱਗਿਆ ਤੇ ਪੂਰੇ ਗੈਪ ਤੇ ਬੈਠਿਆ ਨਾ।
ਬਾਈ। ਕੱਲਾ ਕੱਲਾ ਥਣ ਲੱਗਿਆ। ਹਾਂ ਬਰੀਕੀਆਂ ਬਰੂਕੀਆਂ ਸੀ ਬਹੁਤ ਨੇ।
ਆ ਹਾਈਟ ਇਹਨਾਂ ਦੀ ਇੱਕੋ ਜਿਹੀ ਆ ਗਈ 3 ਤੇ 4 ਨੰਬਰ ਵਾਲੀ ਦੀ।
ਕਿੰਨੇ ਦਿਨ ਕੱਢੂ ਕਾਲੇ ਇਹ?
ਬਾਈ ਯਾਰ ਲੈ ਜੂ ਮਿਲਾਂਗੇ 5-7 ਦਿਨ ਝੋਟੀ।
ਹੈ ਘੱਟੋ ਘੱਟ ਹਫ਼ਤਾ, ਘੱਟ ਤੋਂ ਘੱਟ ਹਨਾ, ਹੋ ਸਕਦਾ 10 ਦਿਨਾਂ ਦੀ ਆੜੀ ਜਿਹੜੀ ਲੈ ਜੇ।
ਥੱਲੋਂ ਦਾ ਬਾਹਲੀ ਖੋਲਣੀ ਹੈ ਝੋਟੀ, ਹਫਤਾ ਲਾ ਲੈ ਚੱਲ ਯਾਰ। ਹਾਂ ਹਾਂ ਹਾਂ, ਜੋ ਜੋ ਬੋਚ ਕੇ ਰਿਪੋਰਟ ਯਾਰ ਇਹਦੀ 12 ਕਿਲੋ ਪਹਿਲਾਂ ਨੇ ਕੱਢੇ ਵੀਰੇ, ਦੂਜਾ ਸੂਆ ਸੂਆ ਇਹਦੀ।
ਕੀ ਰਿਪੋਰਟ ਹੈ ਇਹਦੀ ਦੰਦਾਂ 'ਚ?
ਦੰਦਾਂ ਚਲੇ ਪਹਿਲਾਂ ਪੂਰੇ ਕਰ ਰਹੀ ਹੈ ਦੰਦ ਇਹ, ਮੈਂ ਦੇਖਿਆ ਸਵੇਰੇ।
ਪੂਰੇ ਕਰ ਰਹੀ ਆ।
ਹਾਂ, ਆਪਾਂ ਕੱਚੀ ਗੱਲ ਨਹੀਂ ਕਰਦੇ।
ਠੀਕ ਹੈ ਗੱਲ, ਪਰ ਉਦਾਂ ਕੁਆਲਿਟੀ ਕਬੂਲਟੀ ਬਹੁਤ ਆ ਨਾ,
ਹਾਂ, ਦੰਦਾਂ ਦੀ ਉਹ ਸਾਫ਼ ਹੈ। ਹਾਂ, ਪੁੱਛ ਕੇ ਬੰਨ ਦਿੰਦੇ
ਕੁਆਲਿਟੀ ਬਹੁਤ ਆ। ਇੱਥੋਂ ਦਿਖਾ ਕਰੀ ਓਏ, ਥਣ ਚਾਰੇ ਇੱਕੋ ਜਿਹੇ ਨੇ ਹਨਾ,
ਵੀਰੇ ਯਾਰ। ਥਣ ਕੀ ਲੱਗਿਆ ਹੈ ਪੀੜੀ ਦੇ ਪਾ ਵਾਂਗੂ ਐ ਨਾ ਵੀਰੇ, ਸਾਰੇ ਪਾਸੋਂ ਐ ਨਾ, ਹਾਲੇ ਤਾਂ ਉਹ ਐ ਨਾ ਬੰਨ,
ਲੇਵਾ ਅੱਗੇ ਪਿੱਛੇ ਦਾ ਬਣਾਊਗੀ ਪੂਰਾ। ਠੀਕ ਹੈ। ਇਹਦੇ ਕਾਲੇ ਕਿੰਨੇ ਪੈਸੇ ਲਵਾਂਗੇ ਆਪਾਂ ਅੱਜ?
ਉਹ ਦੇਖੀ ਐ ਬੰਨਿਆ ਕਰ ਐ ਕਰਕੇ
ਅੱਜ ਕਿੰਨੇ ਪੈਸੇ ਲੈ ਲਾਂਗੇ ਇਹਦੇ? ਅੱਜ ਪੈਸੇ ਕਿੰਨੇ?
ਹੈ। ਅੱਜ ਯਾਰ ਇਹਦਾ ਵੀਰੇ ਦੇਖ ਜਿਹੇ ਜਿਹਾ ਅਗਲਾ ਸਾਮੂਗਾ ਹਨਾ ਵੀਰ, ਤੇ ਚੱਲ ਅਗਲਾ ਸਾਮੂਗਾ, ਜਿਵੇਂ ਆਪਾਂ ਕਹਿੰਦੇ ਸਵਾਊਗਾ, ਜੇਰ ਜੱਫੇ ਪੈਣਗੇ, ਰਿਸਕਾ ਫਿਸਕਾ ਨੇ ਬਹੁਤ ਹਨਾ।
ਠੀਕ ਹੈ, ਠੀਕ ਹੈ।
ਅੱਜ 1.10 ਲੈ ਲਾਂਗੇ, 1.10।
ਹੈ 1 ਲੱਖ ਤੇ 10 ਹੈ।
ਝੋਟੀ ਸੂਕੇ 35 ਦੀ ਹੈ, 35 ਦੀ ਹੈ, ਬੱਚਾ ਧਰਦਾ ਝੋਟੀ ਜਿੱਦੇ।
ਚਲ ਉਹ ਤਾਂ ਫਿਰ ਹੁਣ ਗੱਬਣ ਲਈ ਜਾਊਗਾ, ਰਿਸਕ ਵੀ ਲਊਗਾ ਅਗਲਾ।
ਹਾਂ, ਅਗਲਾ ਵੀ ਆਹ ਕਲਾ ਵੀ ਰਿਸਕ ਹੈ, ਮੈਂ ਇਹਦਾ ਆਪਾਂ ਪਹਿਲਾਂ ਕਹਿੰਦੇ ਆ ਬਾਈ।
ਅੱਜ 1,10,000 ਇਹਦਾ ਪਾ ਲੈਣਾ ਜੇਬ 'ਚ, ਛੋਟ ਛੱਪਾ ਜਿਹਾ ਕਰ ਦਿਆਂਗੇ।
ਹਾਂ ਚਲੋ ਤੈਂ ਹੁਣ ਕਹਿਤਾ, ਤੇਰੀ ਮੋੜ ਦੇ ਥੋੜੀ ਆਪਾਂ, ਪਰ ਆਪਾਂ ਇੱਕ ਗੱਲ ਹੈਗੀ ਗੁਰੂ ਮੇਰੇ, ਮੈਂ ਨਾ ਆਪਾਂ ਫਿਕਸ ਹੀ ਕਰਦਾ ਹੁੰਦਾ, ਤੈਨੂੰ ਪਤਾ ਆਪਾਂ ਵੱਧ ਘੱਟ ਨਹੀਂ ਕਰਦੇ ਹੈਗੇ।
ਉਹ ਤਾਂ ਕਰਨਾ ਤਾਂ ਪਊ, ਛੋਟ ਤਾਂ ਸੌਦੇ 'ਚ ਕਰਨੀ ਪੈਂਦੀ ਆ। ਠੀਕ ਹੈ ਗੱਲ। ਆਹ ਦਿਖਾ ਕਰੀ ਹੁਣ ਉਹ ਰੇਲ ਦੇ ਡੱਬੇ ਜਿਹੇ
ਰੇਲ ਦਾ ਡੱਬਾ ਕਾਹਨੂੰ ਛੇੜੇ ਛੇੜਦਾ, ਝੋਟੀ ਅੱਗੋਂ ਪਿੱਛੋਂ।
ਹੈ,
ਪਹਿਲੀ ਗੱਲ ਤਾਂ ਇੱਕ ਦਿਨ ਹੋਰ ਸਮਾਂ ਅਗਲਾ ਕਹਿੰਦਾ ਪੁੜਾ, ਆਹ ਪੁੜਾ ਹੁੰਦਾ ਬਾਈ ਅਗਲਾ ਪਿੱਛੋਂ ਨਾ।
ਗੈਪ ਕਿੰਨਾ ਆਪਸ 'ਚ ਨਾ।
ਹਾਂ, ਇਹ ਐ ਪਿਆ 2 ਫੁੱਟ 2.5 ਫੁੱਟ ਦਾ ਹੈ।
ਠੀਕ ਹੈ ਗੱਲ। ਇਹਦਾ ਰੋਲ ਹੁੰਦਾ ਕਹਿੰਦੇ ਦੁੱਧ ਦੇਣ ਦਾ ਹਨਾ।
ਹਾਂ, ਇਹ ਕੱਟੀ ਸੂਆ ਵੀਰੇ ਪਹਿਲੇ ਸੂਏ ਕੱਟੀ ਇਹਦੀ, ਦੂਜੇ ਸੂਏ ਸੂਣਾ ਕੱਟੀ ਨੇ, 4 ਮਹੀਨੇ ਦੀ ਗੱਭਣ ਹੋ ਗਈ ਬਾਈ।
ਸੂਆ ਦਾ ਤੋਰ ਖੋਲ ਕੇ
ਇੱਕ ਚੈੱਕ ਪਾਸ ਹੈ ਜਮੀ, ਤੇ ਇੱਕ ਟਾਈਮ ਮੈਨੂੰ ਛੋੜ ਦੇ, ਇੱਕ ਟਾਈਮ ਮਿਲਦੀ ਹੈ ਸਵੇਰੇ ਸਵੇਰੇ।
ਚੈੱਕ ਪਾਸ ਦੁੱਧ। ਠੀਕ ਹੈ, ਠੀਕ ਹੈ।
ਹਾਂ
ਬੱਚਾ ਤਾਂ ਹੋਣਾ ਨਹੀਂ ਹੈ ਨਾ।
ਨਾ, ਬੱਚਾ ਨਹੀਂ ਹੈਗਾ ਵੀਰੇ।
ਠੀਕ ਹੈ ਗੱਲ।
ਓਏ ਆ ਜਾ, ਇੱਕ ਦਿਨ ਦੱਸਾਂ ਲੰਬੀ।
ਲੰਬੀ ਬਹੁਤ ਆ ਨਾ।
ਹਾਂ, ਮੈਂ ਕਹਿਣ ਲੱਗੇ ਤਾਂ ਕਹਿਤਾ ਐਡਾ ਲੰਬਾ ਡੰਗਰ ਨਹੀਂ ਯਾਰ ਛੇਤੀ ਲੰਬਾਈ ਚ ਮਿਲਦਾ ਹੈਗਾ।
ਠੀਕ ਹੈ।
ਹਾਈਟ ਚਾਹੇ ਕੱਦ ਹੋ ਉੱਚਾ ਹੋਵੇ, ਦੰਦਾਂ 'ਚ ਛਿੱਗੀ ਹੈ ਵੀਰੇ ਹਲੇ।
ਦੰਦਾਂ 'ਚ ਕਿਵੇਂ ਹੋਊ? ਦੰਦਾਂ 'ਚ 6 ਦੰਦ।
ਹਾਂ, ਦੁੱਧ 3-4 ਕਿਲੋ ਲਾ ਲੈ ਯਾਰ ਇੱਕ ਟਾਈਮ ਸਵੇਰੇ।
ਕਿੰਨਾ ਦੁੱਧ ਆ ਇੱਕ ਟਾਈਮ?
ਐ ਲਾ ਲੈ, ਥਣ ਪਾਸ ਵਾਲਾ ਕੰਮ ਦਿਖਾਵਾਂਗੇ ਆਪਾਂ।
ਲੈ ਜੀ। ਠੀਕ ਆ,
ਅਗਲੇ ਚਾਹੇ 5 ਦਵੇ ਜਾ ਕੇ, ਚਾਹੇ ਵੱਧ ਵੀ ਜਾਵੇ,
ਠੀਕ ਹੈ। 4 ਮਹੀਨਿਆਂ ਦੀ ਚੈੱਕ ਪਾਸ ਕਰਾਵਾਂਗੇ
ਚੈੱਕ ਕਰਾ ਕੇ ਦਵਾਂਗੇ। ਥਾਣਾ ਐਨ ਤਸੱਲੀ ਕਰਕੇ ਲੈ ਜਾ ਅਗਲਾ। ਚਬਾਈ ਚਬੂਈ ਤੈਨੂੰ ਪੋਲੀ ਹੋਊਗੀ, ਜਿਵੇਂ ਮਰਜ਼ੀ ਛਾਲਾ ਛਿੱਟਾ ਹੋਰ ਸਾਰੀ ਗਰੰਟੀ ਹੈ।
ਚਬਾਈ ਦੀ। ਠੀਕ ਹੈ ਗੱਲ।
ਹਾਂ,
ਆਪਾਂ ਗਿੱਲੇ ਕਰਕੇ ਥੋੜਾ ਜੱਕਦੀ ਜੀ ਆ।
ਜੱਗਦੀ ਥੋੜਾ ਜਿਹਾ। ਹਾਂ ਯਾਰ, ਪਤਾ ਕੀ ਹੈ, ਜਿਹੜਾ ਡੰਗਰ ਅੰਦਰ ਬੰਨਿਆ ਹੁੰਦਾ ਥੋੜਾ ਤੋਰਾ ਤੂਰਾ ਨਹੀਂ ਬਣਦਾ ਹੈਗਾ।
ਠੀਕ ਹੈ ਗੱਲ। ਆ ਲੈ ਚੱਲ, ਕੋਈ ਨਹੀਂ,
ਸਿੰਗੀ ਸੁੰਗੀ ਸਾਲੀ ਫੇਸ ਤੇ ਮਾਰੀ ਕੈਮਰਾ ਮਾੜਾ ਜਿਹਾ
ਕਰਾ ਦੇ ਗੈਰੀ ਚੈੱਕ ਇੱਥੋਂ ਓਏ ਤੁਸੀਂ।
ਸਾਲੀ। ਇੱਕ ਨਾ ਦੋ ਚੀਜ਼ਾਂ ਹੋ ਗਈਆਂ, ਬੁੱਟ ਨੇ ਕਿਸੇ ਨੇ ਦੇਖੀ ਨਹੀਂ ਹੈਗੀ, ਮੂਰੀ ਕੱਢ ਰਹੀ ਸੀ।
ਠੀਕ ਹੈ।
ਆਹ ਦੇਖ, ਆਹ ਮੂਰੀ ਕਰਕੇ ਬਾਈ ਇਹਦਾ ਜ਼ਖਮ ਕਿੰਨਾ ਹੋ ਰਿਹਾ ਸੀ।
ਆ ਥੋੜਾ ਡਰਦੀ ਆ ਨਾ। ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਅੰਦਰਲੇ ਉਧਰਲੇ ਬੰਨੇ ਲੈ ਚੱਲ। ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ 1.10 ਲਵਾਂਗੇ ਵੀਰੇ।
1,10,000।
ਹਾਂ
ਤੇ ਉਹ ਨਾਲ ਵਾਲੀ ਦਾ ਵੀ 1.10।
ਬਸ 1.10 ਇਹਦਾ, 1.10 ਉਹਦਾ। ਝੋਟੀ ਇੱਕ ਦਿਨ ਹੋਰ ਦਾ ਬਾਈ ਮੈਂ 2 ਲੱਖ 62 ਦੀ, 1 ਲੱਖ 62 ਦੀ ਝੋਟੀ ਲੈ ਦੀ ਬੰਦਾ।
ਜੋੜੇ ਚੋਂ ਕਿੰਨੇ ਮਾਫ ਕਰਾਂਗੇ? ਨਹੀਂ, ਇਹ ਜੋੜੇ ਚੋਂ ਕਿੰਨੇ ਛੱਡ ਦਾਂਗੇ? 1.10 1.10 ਕਰਕੇ।
ਜਿਹੜਾ ਸਮਾਂ ਇਹ, ਜਿਹੜੇ ਸਮੇਂ 4 ਮਹੀਨੇ ਦੀ ਗੱਭਣ ਹੈ, ਇਹਨੇ ਚੇਤ ਵਸਾ ਕੇ ਸੂਣਾ, ਬਾਹਲਾ ਭੈੜਾ ਟਾਈਮ ਆਊਗਾ।
ਨਹੀਂ, ਇਹ ਜੋੜੇ ਚੋਂ ਕਿੰਨੇ ਛੱਡੇਗਾ?
ਝੋੜੇ ਚ ਯਾਰ 100 ਕਿਲੋਮੀਟਰ ਪਹੁੰਚ ਕਰਾ ਦਾਂਗੇ। ਉਹੀ ਗੱਲ ਆ ਜੂਗੀ, ਪੰਜ ਛਡਾ ਲੈ ਚਾਹੇ ਪਹੁੰਚ ਕਰਾ ਲੈ, ਜਿਵੇਂ ਮਰਜ਼ੀ ਕਰ ਲੈ।
ਹਾਂ, ਲੈ ਪੰਜੇ ਛਡਾ ਲਾ ਯਾਰ, ਅਗਲਾ ਆਪੇ ਲੈ ਜੂਗਾ।
ਜੋੜੇ 'ਚ ਹੋਊਗਾ ਗੁਰੀ।
ਠੀਕ ਆ।
ਹਾਂ,
ਇੱਕ ਤਾਂ ਆ ਗਈ ਸੱਜਣੋ ਆ ਕੱਟੀ 4 ਮਹੀਨਿਆਂ ਦੀ ਗੱਭਣ, ਤੇ ਆ ਵੀ ਗੱਭਣ ਆ ਗਈ। ਰਿਕਾਰਡ ਇਹਦਾ ਵੀ ਬਾਈ ਕਹਿੰਦਾ ਚੰਗਾ। ਇਹ ਜੋੜੇ ਚੋਂ 5000 ਦੀ ਮਾਫੀ ਆ।
ਬਰੀਕੀਆਂ ਬਹੁਤ ਨੇ ਬਾਈ ਯਾਰ।
ਨੰਬਰ ਬੋਲ ਦਿਓ ਜੀ।
95920 99493।
ਹਾਂਜੀ। 95920 99493 ਬਾਈ ਦਾ ਨੰਬਰ ਆ ਸੱਜਣਾ।
ਬਾਕੀ ਯਾਰ ਆਪਾਂ ਨਾ ਬਿਨਾਂ ਵੀਡੀਓ ਤੋਂ ਵੀ ਮਾਲ ਵੇਚਿਆ ਕਈ ਦਿਨ ਹੋ ਗਏ।
ਠੀਕ ਆ ਗੱਲ ਆ।
ਉਹ ਨਹੀਂ ਹੋਊਗਾ ਵੀ ਜਿਹੜੀ ਚੀਜ਼ ਕਹਾਂਗੇ ਆਪਾਂ ਉਹੀ ਰੇਟ ਕਰੇ ਨੇ, ਉਵੇਂ ਆਪਾਂ ਘਰੇ ਤਸੱਲੀਆਂ ਕਰਾ ਕੇ ਝੋਟੀਆਂ ਭੇਜੀਆਂ ਨੇ।
ਠੀਕ ਹੈ, ਠੀਕ ਹੈ ਗੱਲ ਆ।
ਹਾਂ।
ਤਸੱਲੀ ਕਰਨਾ ਤੁਹਾਡਾ ਫਰਜ਼ ਹੈ ਹਰੇਕ ਪੱਖ ਤੋਂ। ਬਾਕੀ ਨੰਬਰ ਬਾਈ ਹੋਰਾਂ ਦਾ ਚੱਲੀ ਜਾਂਦਾ ਸਕਰੀਨ ਤੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।